ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਗਿੱਲ ਕਲਾਂ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਬਾਈ ਰਮਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਘਰੇਲੂ ਮਿੱਤਰੋ ਬਾਈ ਦੇ ਪਸ਼ੂ ਹੈ ਤੇ ਚੰਗੇ ਪਸ਼ੂ ਹੈ, ਕੋਈ ਮਾੜੇ ਪਸ਼ੂ ਨਹੀਂ, ਚੰਗੇ ਦੁੱਧ ਵਾਲੇ ਪਸ਼ੂ ਹੈ। ਤੇ ਇਹ ਮਿੱਤਰੋ ਪਹਿਲੇ ਸੂਏ ਸੂਣ ਵਾਲੀ ਆਪਾਂ ਝੋਟੀ ਦਿਖਾ ਰਹੇ ਹਾਂ। ਕੱਦ ਤਕਰੀਬਨ ਤੁਸੀਂ ਦੇਖ ਸਕਦੇ ਹੋ ਤਿੰਨੇ ਪਸ਼ੂਆਂ ਦਾ ਸੇਮ ਹੈ, ਕੋਈ ਬਹੁਤਾ ਛੋਟਾ ਨਹੀਂ, ਚੰਗੇ ਕੱਦ ਦੀ ਹੈ, ਕੋਈ ਬਾਹਲਾ ਵੱਡਾ ਵੀ ਨਹੀਂ। ਕਈ ਭਰਾ ਆ ਕੇ ਕਹਿ ਦੇਣ ਵੀ ਵੀਡੀਓ ਦੇ ਵਿੱਚ ਤੁਸੀਂ ਉਹ ਕਰਤਾ ਆਹ ਕਰਤਾ, ਕਿਉਂਕਿ ਆਪਾਂ ਮਿੱਤਰੋ ਚੀਜ਼ਾਂ ਉਹੀ ਕਰਨੀਆਂ, ਕਿਉਂਕਿ ਹਰ ਚੀਜ਼ ਆਪਾਂ ਦੱਸਾਂਗੇ ਵੀ ਜਿਹੜਾ ਭਰਾ ਵੀਡੀਓ ਦੇਖ ਕੇ ਤਕਰੀਬਨ ਨੜਿਨਵੇਂ ਪਰਸੈਂਟ ਮਿੱਤਰੋ ਸੌਦਾ ਹੋ ਜੇ। ਪਰ ਫੇਰ ਆਪਾਂ ਕਹਿੰਦੇ ਆ ਵੀ ਭਾਵੇਂ ਮੇਰਾ ਚੈਨਲ ਹੈ ਜਾਂ ਕਿਸੇ ਹੋਰ ਭਰਾ ਦਾ ਚੈਨਲ ਹੈ, ਪਰ ਸੌਦਾ ਮਿੱਤਰੋ ਤੁਸੀਂ ਕੋਲੇ ਆ ਕੇ ਦੇਖ ਕੇ ਕਰਿਆ ਕਰੋ ਤੇ ਬਿਆਨਾ ਦੇ ਦਿਆ ਕਰੋ ਤੇ ਅਗਲੇ ਨੂੰ ਕਹਿ ਦਿਆ ਕਰੋ ਵੀ ਇੰਨੇ ਘੰਟੇ ਉਡੀਕ ਕਰ ਬਾਈ, ਠੀਕ ਹੈ। ਤੇ ਦੂਜੀ ਗੱਲ, ਸਿਹਤ ਪੱਖੋਂ ਮਿੱਤਰੋ ਸੋਹਣੀ ਆ, ਕੁੰਡੇ ਸਿੰਗ ਆ, ਫੇਸ ਕੁਆਲਿਟੀ ਬਹੁਤ ਚੰਗੀ ਆ ਤੇ ਥਣਲੇ ਵੀ ਦੀ ਮਿੱਤਰੋ ਸਾਫ਼ ਹੈ। ਥੋੜ੍ਹਾ ਜਿਹਾ ਪਸ਼ੂ, ਕਈ ਪਸ਼ੂ ਮਿੱਤਰੋ ਕੈਮਰੇ ਤੋਂ ਡਰਦੇ ਨੇ, ਦੂਰੋਂ ਹੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਕਿਉਂਕਿ ਮਿੱਤਰੋ ਸੂਣ ਵਾਲੀ ਝੋਟੀ ਆ, ਤਾਂ ਕਰਕੇ ਆਪਾਂ ਥੋੜ੍ਹੀ ਦੂਰੋਂ ਤੋਰ ਕੇ ਦਿਖਾਉਣੇ ਆ। ਪਰ ਸੋਹਣੀ ਮਿੱਤਰੋ ਬਹੁਤ ਹੈ, ਕਿਉਂਕਿ ਪਸ਼ੂ ਕਈ ਵਾਰ ਮਿੱਤਰੋ ਤਿਲਕ ਕੇ ਸੱਟ ਖਾ ਲੈਂਦਾ, ਡਰ ਜਾਂਦਾ, ਕਿਉਂਕਿ ਓਪਰਾ ਬੰਦਾ ਦੇਖ ਕੇ ਕਈ ਪਸ਼ੂ ਡਰ ਜਾਂਦੇ ਨੇ। ਤੇ ਵਜਨ ਵਜਨ ਫੁੱਲ ਹੈ ਮਿੱਤਰੋ, ਕੱਦ ਕਾਠ ਵੀ ਸੋਹਣਾ ਤੇ ਚੰਗੀਆਂ ਝੋਟੀਆਂ ਦੇ ਵਿੱਚ ਵਿੱਚੋਂ ਆਉਂਦੀ ਆ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਇੱਦਾਂ ਥੋੜ੍ਹਾ ਜਿਹਾ ਕਰਦਾ ਹੀ ਹੁੰਦਾ ਪਸ਼ੂ। ਕੋਈ ਕੋਈ ਪਸ਼ੂ ਮਿੱਤਰੋ ਡਰਦਾ ਹੁੰਦਾ, ਵੈਸੇ ਕੋਈ ਬਹੁਤੀ ਗੱਲ ਨਹੀਂ, ਠੀਕ ਹੈ। ਤੇ ਪਰ ਚੰਗੀ ਬਹੁਤ ਹੈ। ਬੰਦ ਹੋ ਚੱਲ ਬਸ, ਥੋੜ੍ਹਾ ਡਰਦੀ ਆ, ਸੱਟ ਸੱਟ ਨਾ ਖਾ ਲੇ ਕਿਤੇ। ਤੇ ਥਣਾਂ ਦੀ ਬਣਤਰ ਮਿੱਤਰੋ ਦੇਖ ਸਕਦੇ ਹੋ, ਬਹੁਤ ਚੰਗਾ ਹਵਾਨਾ ਬਣਾਉਂਦੀ ਆ ਰਹੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ। ਆਪਣਾ ਹਾਂਜੀ ਹਾਂਜੀ।
ਨਾਮ ਆਪਣਾ ਰਵਿੰਦਰ ਸਿੰਘ? ਪਿੰਡ ਗਿੱਲ ਕਲਾਂ ਹਨਾ?
ਗਿੱਲ ਕਲਾਂ।
ਇਹ ਆਪਣਾ ਘਰ ਕਿੱਥੇ ਜੇ ਹੈ?
ਘਰ ਆਪਣਾ ਖੂਹ ਦੇ ਕੋਲੇ, ਨਾਲ ਕਰਿਆਨੇ ਦੀ ਦੁਕਾਨ ਹੈ ਜੀ।
ਹਾਂ, ਖੂਹ ਤੋਂ ਜਦੋਂ ਆਪਾਂ ਰੋਡ, ਵੱਡੇ ਰੋਡ ਨੂੰ ਠੀਕ ਹੈ।
ਵੱਡੇ ਰੋਡ ਕੰਨੀ ਜਾਂਦੇ ਜੀ। ਹਾਂਜੀ।
ਘਰੇਲੂ ਪਸ਼ੂ ਹੀ ਆ ਨਾ?
ਘਰੇਲੂ ਪਸ਼ੂ ਹੈ ਜੀ ਸਾਰੇ।
ਠੀਕ ਹੈ। ਤੇ ਅੱਜ ਆਪਾਂ ਜਿਹੜੀ ਇਹ ਝੋਟੀ ਦਿਖਾ ਰਹੇ ਹਾਂ ਹਨਾ, ਪਹਿਲੇ ਸੂਏ ਸੂਣਾ?
ਹਾਂਜੀ, ਪਹਿਲੇ ਸੂਏ।
ਕਿੰਨੇ ਕੁ ਦਿਨ ਰਹਿੰਦੇ ਆ?
ਇਹਦੇ ਤਿੰਨ ਦਿਨ ਰਹਿ ਗਏ ਜੀ।
ਤਿੰਨ ਦਿਨ।
ਹਾਂਜੀ।
ਮਾਂ ਦਾ ਕੀ ਰਿਕਾਰਡ ਹੈ?
ਮਾਂ ਦਾ ਤੇਰਾਂ ਕਿੱਲੋ ਹੈ ਜੀ ਰਿਕਾਰਡ।
ਤੇਰਾਂ ਕਿੱਲੋ।
ਹਾਂਜੀ।
ਠੀਕ ਹੈ। ਤੇ ਕਿਹੜਾ ਸਿਮਣ ਦੀ ਆ ਜਾਂ ਕਿਹੜਾ ਲੱਗਿਆ?
A B C A B C ਦੀ ਹੈ।
ਏ ਬੀ ਸੀ ਦੀ ਸਿਮਣ ਦੀ ਆ।
ਹਾਂਜੀ।
ਹੁਣ ਕਿਹੜਾ ਲੱਗਿਆ ਵਾ?
ਹੁਣ ਇਹਦਾ ਸਿੰਪਲ ਹੀ ਲਾਇਆ ਜੀ।
ਸਿੰਪਲ।
ਉਹ ਪਹਿਲਾਂ ਨਾ ਦੂਜੀ ਝੋਟੀ ਦਾ ਮੇਰੇ ਕਟਰੂ ਮਰ ਗਿਆ ਸੀਗਾ ਜੀ, ਕਟਰੂ ਰਾਜੀ ਹੋ ਗਿਆ ਸੀ ਪਹਿਲੇ ਸੂਏ, ਤਾਂ ਮੈਂ ਡਰਦੇ ਮਰਨੇ ਸਿੰਪਲ ਹੀ ਭਰਾਇਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਪਹਿਲੇ ਸੂਏ ਸੂਣਾ, ਜਿਹੜੇ ਨਾਰਮਲ ਚੱਲਦੇ ਆ।
ਹਾਂਜੀ ਹਾਂ, ਹਾਂਜੀ, ਪਹਿਲੇ ਸੂਏ ਸੂਣਾ।
ਓਕੇ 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 ਓਕੇ।
ਨਾਰਮਲ ਨਾਰਮਲ ਭਰਾਇਆ ਜੀ, ਮਹਿੰਗਾ ਨਹੀਂ ਭਰਾਇਆ ਜੀ।
ਤੇ ਰੇਟ ਕੀ ਕਰਤਾ ਜੀ ਇਹਦਾ?
ਇੱਕ ਪੰਤਾਲੀ ਕਰਤਾ ਜੀ।
ਇੱਕ ਪੰਤਾਲੀ, ਮਾਨਤਾਨ ਹੋ ਜੂ।
ਹਾਂਜੀ ਹਾਂ, ਹਾਂ ਵਿੱਚੋਂ ਹੋ ਜੂ ਮਾਨ।
ਓਕੇ, ਤੇ ਫੋਨ ਨੰਬਰ ਜੀ ਆਪਣਾ?
ਅਠਾਨਵੇਂ ਸੱਤ ਸੌ ਬਿਆਸੀ
ਅਠਾਨਵੇਂ ਸੱਤ ਬਿਆਸੀ ਤੇਤੀ ਸੱਤ ਸੌ ਤੇਰਾਂ, ਅਠਾਨਵੇਂ ਸੱਤ ਬਿਆਸੀ ਤੇਤੀ ਸੱਤ ਸੌ ਤੇਰਾਂ ਬਾਈ ਦਾ ਫੋਨ ਨੰਬਰ ਹੈ।
ਤੇਤੀ ਸੱਤ ਸੌ ਤੇਰਾਂ ਤੇਰਾਂ।
ਸੋ ਮਿੱਤਰੋ, ਦੁੱਧ ਇਹਨੇ ਪਹਿਲੇ ਸੂਈ ਮੇਰੇ ਹਿਸਾਬ ਨਾਲ ਗਿਆਰਾਂ ਬਾਰਾਂ ਖੁੱਲ੍ਹਾ ਕੱਢਣਾ। ਸਰੀਰ ਵਜਨ ਸੋਹਣੀ ਝੋਟੀ ਹੈ। ਜਿਹੜੇ ਵੀ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।